ਮੇਰੇ ਉੱਤੇ ਡਿੱਗ ਪਊ ਆ।
ਨਹੀਂ ਲੱਗਦਾ ਯਾਰ, ਕੰਮਾਂ ਲਾ ਰੱਖਿਆ ਕਿਉਂ ਨਹੀਂ ਯਾਰ?
ਲਾਉਣ ਤਾਂ ਜਾਣਦਾ ਗੇਟ ਤੋਂ।
ਨਾ ਯਾਰ, ਮੈਂ ਜਾਣਦਾ ਨਹੀਂ ਯਾਰ।
ਗੇਟ ਲਹਾ ਤਾਂ ਆਇਆ ਉਹਦੇ, ਹੁਣ ਲਵਾ ਤਾਂ ਦੇ।
ਮੈਂ ਲਾ ਦੂੰਗਾ, ਕੱਲਾ ਹੀ ਲਾ ਦੂੰਗਾ।
ਚਿੰਤਾ ਕਿਉਂ ਕਰਦੇ ਹੋ? ਕੀ ਹਾਲ ਆ ਭਾਈ ਜੀਵਨ?
ਨਾਨਕ ਤੇਰੇ ਨਹੀਂ ਕੋਇ, ਜੋ ਉਪਜਿਓ ਸੋ ਵਿਣਸੈ।
ਵਾਹਿਗੁਰੂ ਜੀ। ਚਲੋ ਮੈਂ ਖਿੱਚੋ। ਹੂਪ। ਸ਼ਾਬਾਸ਼। ਤਾਜ।
ਇੱਧਰ ਹਵਾ ਦੇਖ ਲੈ, ਬਾਹਲਾ ਹਵਾ ਚੱਲਦੀ ਹੈ ਵੀ ਦੇਖ ਇੱਧਰ। ਝਾਕਦਾ ਚਾਚੇ ਨੂੰ, ਚਾਚਾ ਜੀ ਹਵਾ ਹੀ ਹਵਾ।
ਇੱਧਰ ਆ। ਆ ਜਾ। ਆ ਕੀ ਕਰ ਗਿਆ ਓਏ? ਆ ਬਈ।
ਸ਼ੇਰ ਬੰਨ੍ਹ ਰੱਖਿਆ।
ਸ਼ੇਰ ਬੰਨ੍ਹ ਲਿਆ ਆਪਣੇ ਤਾਜ ਨੇ, ਭਤੀਜੇ ਨੇ ਮੰਜੇ ਨਾਲ। ਤੇ ਅੱਜ ਫੇਰ ਚੋਬਰ ਟੈਕ ਚ ਆ, ਕਹਿੰਦਾ ਤਾਈਓ ਖੇਡਦਾ ਫਿਰਦਾ ਤੇ ਸ਼ੇਰ ਕੈਦ ਕਰਿਆ ਪਿਆ ਤੂੰ। ਹੈਂ? ਕੀ ਕਰੀ ਫਿਰਦਾ ਅੱਜ?
ਦੇਖ।
ਕੀ ਕਰ ਰੱਖਿਆ? ਕਾਹਤੋਂ ਲਿਆ?
ਇੱਕ ਲੈ ਲੈ। ਕੀ ਹੋ ਗਿਆ ਪੁੱਤ? ਹਵਾ ਬਾਹਲੀ ਚੱਲਦੀ ਆ।
ਚੱਲੀਏ ਮੰਮੀ?
ਚੱਲ ਲਿਆ।
ਠੀਕ ਹੈ ਬਸ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਵਾਗਤ ਆ ਸਾਰਿਆਂ ਦਾ ਨਵੇਂ ਬਲੌਗ ਦੇ ਵਿੱਚ। ਅੱਜ 1 ਚੇਤ, 14 ਮਾਰਚ ਸਾਲ 2024 ਤੇ ਦਿਨ ਹੈਗਾ ਵੀਰਵਾਰ ਦਾ। ਸਮਾਂ ਸਵੇਰੇ ਦੇ 9:15 ਹੋ ਗਏ। ਹਾਂ।
ਆ ਜਾਓ।
ਕਿੱਥੇ ਜਾਣਾ?
ਚੱਕ ਲੋ।
ਕਿੱਥੇ ਆ?
ਜਾਣਾ, ਮੈਨੂੰ ਕੌਣ ਚੱਕੂਗਾ?
ਜਾਣਾ ਕਿੱਥੇ ਆ ਤੂੰ?
ਮੇਲੇ ਤੇ।
ਕਿਹੜੇ ਮੇਲੇ ਤੇ?
ਭੋਗ ਤੇ।
ਭੋਗ ਤੇ। ਤੇ ਹਾਂ, ਇੱਥੋਂ ਕਿ ਭੋਗ ਤੇ ਜਾਣਾ ਹੈ ਕਿਸੇ ਦੇ, ਤੇ ਤਾਂ ਕਰਕੇ ਦਾਸ ਤੇ ਮਾਤਾ ਜੀ ਤਿਆਰ ਨੇ ਗੇ ਭੋਗ ਤੇ ਜਾਣ ਵਾਸਤੇ। ਤੇ ਉਧਰ ਗੱਗੂ ਵੀ ਆਵਾਜ਼ਾਂ ਮਾਰੀ ਜਾਂਦਾ ਸੀਗਾ, ਗੇਟ ਫਿੱਟ ਕਰਨ ਆਇਆ। ਮੈਨੂੰ ਮੈਂ ਕਿਹਾ ਮਾੜਾ ਜਿਹਾ ਬਾਬਾ ਜੀ ਦੇ ਦਰਸ਼ਨ ਕਰ ਆਵਾਂ, ਨਾਲੇ ਤੁਹਾਨੂੰ ਕਰਾ ਲਿਆਉਣੇ ਦਰਸ਼ਨ। ਤੇ ਖੈਰ ਚੱਲਦੇ ਆਂ ਉਧਰ ਆਪਾਂ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆਂ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ ਹੋ, subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਇੱਧਰ ਦੇਖ ਲਓ।
ਸਤਿ ਸ੍ਰੀ ਅਕਾਲ ਭਾਈ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ, ਤੁਹਾਡੇ ਜੁੜੇ ਰਹੋ channel ਦੇ ਨਾਲ, ਧੰਨਵਾਦ ਬਾਈ। ਚੱਲ ਲਿਆ ਮੋਟਰਸਾਈਕਲ।
ਚੱਲਦੇ।
ਕਿਉਂ? ਕਦੋਈ ਤੇ ਪਿਆ ਕਦੇ, ਕਦੋਈ ਤੇ ਪਿਆ।
ਢੋਲੀ ਤੇ ਪਿਆ।
ਕਿਉਂ ਚੱਕ ਲਓ ਆਪੇ।
ਬਾਪੂ ਨੂੰ ਤਾਂ ਲੈ ਆ, ਬਾਪੂ ਨੂੰ ਲੈ ਕੇ ਜਾਂਦਾ।
ਬਾਪੂ ਨੂੰ ਨਹੀਂ।
ਉਹ ਖੜੇ ਆ, ਪੁੱਛ ਲਾ, ਆ ਗਏ, ਆ ਗਏ।
ਬਾਪੂ ਤਾਂ ਤੁਹਾਨੂੰ ਲੈ ਕੇ ਆਉਂਦੇ।
ਕਿਉਂ ਨਹੀਂ ਲੈ ਕੇ ਜਾਂਦੇ?
ਬਾਹਰ ਜਾ ਜਾਂਦੇ।
ਠੀਕ ਆ, ਚਲੋ।
ਆ ਜਾਓ ਜੀ ਸਾਹਿਬ ਜੀ, ਮਗਰ ਬਾਈ ਜੀ।
ਅੱਗੇ ਅੱਗੇ।
ਲੈ।
ਆ ਜਾਓ, ਆ ਜਾਓ। ਉਹ ਬੱਲੇ, ਹਵਾ ਲੱਗੂ ਅੱਗੇ ਪੁੱਤਰ।
ਚੱਕੀ ਉਹ ਉੱਪੜੇ। ਚਲੋ ਬੈਠਾ।
ਬਹਿ ਜਾਓ ਮੰਮੀ,
ਨਹੀਂ ਬੋਲ ਲੱਗਦੀ
ਚਲਿਏ।
ਚਲੋ
ਕਾਟੀ ਲੱਗੂਗੀ
ਚਲੋ ਜੀ।
ਚਲੋ ਵੀ ਚਲੋ।
ਹਵਾ ਤਾਂ।
ਘੱਟ ਕਿਉਂ?
ਕਾਟੀ ਲੱਗੂਗੀ ਹਵਾ ਤਾਂ।
ਠੀਕ ਹੈ, ਚੰਗਾ ਪ੍ਰਧਾਨ ਜੀ।
ਜਾ ਜਗ੍ਹਾ ਬੈਠ।
ਹਵਾ ਤੇ ਨੀ ਲੱਗਦੀ?
ਕਾਟੀ ਲੱਗਦੀ ਆ।
ਘੱਟ ਲੱਗਦੀ ਹੈ। ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਾਲੇ ਭਲਵਾਨ ਤੈਨੂੰ ਯਾਦ ਕਰੀ ਜਾਂਦਾ ਸੀ, ਤੂੰ ਇੱਥੇ ਬੈਠਾ। ਵਧੀਆ ਜੀ ਵਧੀਆ। ਕੀ ਹਾਲ ਹੈ ਬਾਈ? ਵਧੀਆ ਵਧੀਆ। ਬਾਦਰ ਵਧੀਆ ਜੀ।
ਠੀਕ ਹੈ ਬਾਈ।
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ? ਮੈਂ ਤੈਨੂੰ ਯਾਦ ਕਰੀ ਜਾਂਦਾ ਸੀ।
ਮੈਂ
ਗੇਟ ਲਹਾ ਤਾਂ ਆਇਆ ਉਹਦੇ, ਹੁਣ ਲਵਾ ਤਾਂ ਦੇ।
ਲਾ ਦੂੰਗਾ, ਕੱਲੇ ਹੀ ਲਾ ਦੂੰਗਾ। ਤੁਸੀਂ ਪਾਸੇ ਹੋ ਜਾਓ।
ਚੱਲ ਜਾ ਕੇ ਲਾਵਾਂਗੇ, ਉਹਨੇ ਕਿਹਾ ਗੱਗੂ ਨੂੰ ਮੈਂ। ਇੱਧਰਲੀ ਸੰਗਤ ਕੋਲੇ ਵੀ ਕੱਢ ਲਈ ਗੇੜਾ। ਕੀ ਹਾਲ ਆ ਭਾਈ ਜੀ? ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਲੋਟੋ ਤਿਆਰੀ ਆ ਭੋਗ ਦੀ ਕਿ ਪਹਿਲਾਂ ਆ ਗਿਆ ਮੈਂ? ਠੀਕ ਹੈ ਜੀ।
ਠੀਕ ਹੈ ਨਾ, ਸਾਰੇ ਬਣਾ ਹੋਰ ਮਾਰ ਕੇ ਬਣਾ ਦੀ।
ਹੈਂ, ਜਮਾਂ ਜਮਾਂ ਸਮਾਰ ਕੇ ਬਣਾਵਾਂਗੇ ਯਾਰ, ਚਿੰਤਾ ਕਿਉਂ ਕਰਦੇ ਹੋ? ਕੀ ਹਾਲ ਆ ਭਾਈ ਜੀਵਨ? ਹਾਂਜੀ ਵਧੀਆ ਬਾਈ ਜੀ। ਕੀ ਹਾਲ ਆ? ਲੋਟੋ ਕਰ ਲਈ ਬਾਬਾ ਜੀ ਦਰਸ਼ਨ? ਕਰ ਲੈ
ਚੜਾ ਦਾਂ, ਇਕੱਲੇ ਚੜਾ ਦਾਂਗੇ। ਮੈਂ ਬਾਬੇ ਕੋਲੇ ਜਾਇਆ।
ਜੈ ਬਾਬੇ ਕੋਲੇ। ਠੀਕ ਹੈ, ਮੈਂ ਮੱਥਾ ਟੇਕ ਲਾਂ।
ਕਉ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ ਉਪਾਰਕ ਸੰਸਾਰ ਕੋ। ਨਾਨਕ ਥਿਰ ਨਹੀਂ ਕੋਏ, ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਦੇ ਸਾਧ ਸਗਲ ਜੰਜਾਲ ਦੋਹਰਾ। ਬਲ ਛੁਟ ਕਿਉ ਬੰਧਨ ਪਰੇ ਕਛੁ ਨ ਹੋਤ ਉਪਾਏ। ਕਹੋ ਨਾਨਕ ਅਬ ਮੋਟ ਹਰ ਗਾਜੋ ਹੋ ਸੁਹਾਏ। ਬਲ ਹੁਆ ਬੰਧਨ ਛੁਟੈ ਸਭ ਕਿਛ ਹੋਤ ਪਾਏ। ਨਾਨਕ ਸਭ ਕੇ ਤੁਮਰੇ ਹੱਥ ਮੈਂ ਤੁਮ ਹੀ ਹੋਤ ਸੁਹਾਈ। ਸੰਗ ਸਖਾ ਸਭ ਤਜ ਗਏ ਕਹੋ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਰਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਹਿਓ ਜਾ ਕੇ ਸਮ ਨਹੀਂ ਕੋਏ। ਜੈ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾਂ।
ਤੇ ਭਾਈ ਲੰਗਰ ਪਾਣੀ ਤਿਆਰ ਹੈ, ਸਾਰੀ ਸੰਗਤ ਨੇ ਦੇਗ ਤੋਂ ਬਾਅਦ ਲੰਗਰ ਪਾਣੀ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਚਮਚਾ ਭੇਜੀ
ਵਾਹਿਗੁਰੂ ਵਾਹਿਗੁਰੂ ਜੀ,
ਹੁਣ ਮੈਂ ਤੈਨੂੰ ਕੀ ਕੀ ਦੱਸਾਂ ਵੀ ਇਹ ਖੀਸ ਖੀਰੀ ਚੋਂ ਹੈ।
ਵਾਹਿਗੁਰੂ ਜੀ। ਹਾਂ, ਇਹ ਕਈ ਸਕੀਰੀਆਂ ਰਲ ਗਈਆਂ।
ਇਹ ਬੱਗੇ ਹੋਰਾਂ ਦੇ ਮਾਮੇ ਦਾ ਮੁੰਡਾ ਤੇ ਗੁਲਾਬ ਹੋਰਾਂ ਦੇ ਵੀ ਮਾਮੇ ਦਾ ਮੁੰਡਾ ਤੇ ਮੇਰੇ ਮਾਮੇ ਦੇ ਸਾਲੇ ਦਾ ਮੁੰਡਾ।
ਅੱਛਾ, ਇਹ ਸਾਰੀਆਂ ਸਕੀਰੀਆਂ ਤੋਂ ਪਹਿਲਾਂ ਕਾਲਿਆ।
ਪੰਜਾਬੀ ਪੁਰਾਣੀ ਪੁਰਾਣੀ ਆਪਣਾ ਨਾ ਜਿਹੜਾ ਪੁਰਾਣਾ ਪਿਛੋਕੜ ਦਾ ਬਜ਼ੁਰਗ ਕਹਿੰਦੇ ਹੁੰਦੇ ਸੀ, ਗੱਲ ਡਲੇ ਵਾਂਗੂ ਮਾਰਨੀ, ਇਹ ਗੱਲ ਡਲੇ ਵਾਂਗੂ ਆ ਬਾਈ ਆਪਣੀ।
ਹਾਂ ਹਾਂ,
ਵੀ ਇਹ ਮੇਰੇ ਮਾਮੇ ਦੇ ਸਾਲੇ ਦਾ ਮੁੰਡਾ, ਛੋਟੇ ਦਾ, ਸੀਰੇ ਦਾ, ਖਿਆਲੇ ਪਿੰਡ ਤੋਂ ਆਇਆ।
ਠੀਕ ਹੈ। ਉਹਨਾਂ ਸਾਰਿਆਂ ਤੋਂ ਪਹਿਲਾਂ ਇਹ ਵੀਰ ਆਪਣੇ ਨਾਲ ਜੁੜਿਆ ਹੋਇਆ channel ਤੋਂ ਹੈ।
ਬੱਲੇ ਬੱਲੇ ਆ ਬੱਲੇ,
ਮੈਨੂੰ ਤਾਂ ਇਹ ਪਾਸੋਂ ਸਾਰੇ ਤੋਂ ਪਹਿਲਾਂ ਲੱਗਿਆ ਬੰਦਾ।
ਆਪਣਾ ਤਾਂ ਗਾਹਕ ਹੈ। ਹਾਂ
ਹਾਂ, ਗਾਹਕ ਨਹੀਂ, ਸਬਸਕ੍ਰਾਈਬਰ ਆ, ਭਰਾ ਛੋਟਾ ਵੀਰ ਆਪਣਾ। ਕੀ ਨਾਂ ਵੀਰੇ?
ਭਰਾ, ਆਪਾਂ ਤੈਨੂੰ ਗਾਹਕ ਦੇ ਰੂਪ ਚ ਹੀ ਦੇਖਣਾ।
ਹਰਮਨਦੀਪ, ਖਿਆਲਾ ਕਲਾਂ। ਠੀਕ ਹੈ। ਕਿਹੜੀ ਕਲਾਸ ਚ ਪੜ੍ਹਦਾ?
BA ਜੀ।
BA ਚ। ਕਾਲਜ ਮਾਨਸਾ ਰੱਲੇ।
ਰੱਲੇ।
ਠੀਕ ਹੈ, ਵਧੀਆ ਚੱਲ ਰਹੀ ਹੈ ਜ਼ਿੰਦਗੀ? ਚਲੋ ਵਧੀਆ, ਪੜ੍ਹੋ ਭਾਈ ਦੱਬ ਕੇ, ਕਿ ਨਹੀਂ ਕਾਲਿਆ?
ਬਸ ਲੜਾਈ ਚੜਾਈ ਤੋਂ ਰਹਿ ਰਹੀ, ਹੋਰ ਕੁਛ ਨਹੀਂ।
ਹਾਂ, ਬਸ ਮਾੜੇ ਬੰਦਿਆਂ ਤੋਂ ਥੋੜ੍ਹਾ ਜਿਹਾ ਦੂਰ ਰਹਿਣਾ,
ਜਿੱਥੇ ਲਿਜਾਣਾ ਲਿਜਾਣਾ ਬੰਦੇ ਨੇ ਕੱਖ ਨਹੀਂ ਕਰਾਉਣਾ, ਬਸ ਨਸ਼ੇ ਪੱਤੇ ਤੋਂ ਦੂਰ ਰਹੀਂ, ਵੱਡੀ ਗੱਲ ਇਹ ਹੈ ਹਨਾ।
ਬਾਕੀ ਜ਼ਿੰਦਗੀ 'ਚ ਨਜ਼ਾਰੇ। ਤੇ ਕਾਲਿਆ
ਸਿਹਤਮੰਦ ਰਹੋ, ਫਿੱਟ ਰਹੋ, gym ਲਾਓ, ਮਿਹਨਤ ਲਾਓ, ਦੇਸੀ ਖੁਰਾਕ ਖਾਓ ਹਨਾ, ਭੱਜੋ ਨਸੋ ਰਸੋ ਖੇਡੋ ਹਨਾ।
ਠੀਕ ਹੈ ਕਾਲਿਆ ਭਲਵਾਨ। ਤੇ ਗੱਗੂ ਦਾ ਫੋਨ ਆਈ ਜਾਂਦਾ, ਗੱਗੂ ਦਾ ਫੋਨ ਆਈ ਜਾਂਦਾ, ਚੱਲੀਏ ਫਿਰ।
ਤੂੰ ਜਾਣਾ ਹੈ, ਮੈਂ ਤਾਂ ਜਾਣਾ ਨਹੀਂ ਨਾ।
ਤੂੰ ਗੇਟ ਲਹਾ ਕੇ ਤਾਂ ਆ ਗਿਆ ਉਹਦੇ ਫਿਰ।
ਲਾ ਦੂੰ ਮੈਂ, ਇਕੱਲੇ ਲਾ ਦੂੰਗਾ।
ਠੀਕ ਹੈ, ਚੱਲ ਚੱਲਦੇ ਆ ਫਿਰ।
ਚੰਗਾ
ਮੈਂ ਵੀ ਤਾਜ ਤੇ ਮਾਤਾ ਨੂੰ ਉਡੀਕੀ ਜਾਂਦਾ ਸੀਗਾ, ਉਹ ਪ੍ਰਸ਼ਾਦਾ ਪਾਣੀ ਛਕ ਲੈਣ ਦੇ ਫਿਰ।
ਠੀਕ।
ਮੰਮੀ ਤੁਸੀਂ ਜਾਓਗੇ ਕਿ ਠਹਿਰ ਕੇ ਆਉਂਗੇ?
ਹਾਂ, ਚੱਲੂਗੀ ਫਿਰ, ਮੁੰਡਾ ਮੈਂ ਚੱਕਣਾ ਔਖਾ ਹੋ ਜੂ।
ਅੱਛਾ, ਸਤਿ ਸ੍ਰੀ ਅਕਾਲ ਮਾਸੀ, ਠੀਕ ਹੋ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਤਾਜ, ਘਰੇ ਜਾਣਾ ਕਿ ਇੱਥੇ ਰਹਿਣਾ?
ਲੈ ਜਾਣਾ।
ਆ ਜਾਓ ਫਿਰ। ਉਤਰਿਆ ਤੁਰਿਆ
ਚੱਕ ਲੈ।
ਨਾ, ਤੂੰ ਪੰਗੇ ਲੈਣੋਂ ਹਟ ਜਾ। ਕਰ ਦੇ ਚੈੱਕ।
ਸੰਗਲਿਆ ਚਾਚਾ।
ਹਾਂ।
ਸ਼ੇਰ ਕਿੱਧਰ ਗਿਆ?
ਸ਼ੇਰ ਭੱਜ ਗਿਆ ਤੇਰਾ ਸੰਗਲ ਤੜਾ ਕੇ।
ਉਹ ਬੈਠਾ ਤਾਂ ਚੜ ਗਿਆ।
ਸ਼ੇਰ ਤਾਂ ਉਹ ਬੈਠਾ ਕੰਧੋਲੀ ਤੇ ਬਹਿ ਗਿਆ ਸ਼ੇਰ ਤਾਂ ਜਾ ਕੇ। ਇੱਧਰ ਆ ਸੀ ਮੇਰੇ ਹੱਥ ਕੋਲੇ। ਉਹ ਤਾਂ ਤੜਾ ਗਿਆ, ਤੂੰ ਹੈ ਨਹੀਂ ਸੀ ਘਰੇ। ਚੱਲ ਚੰਗਾ, ਮੈਂ ਗੱਗੂ ਗਿਆ ਨਾ, ਫਿਰ ਖੇਡਾਂਗੇ।
ਖੋਲਿਆ।
ਹੱਥ ਮਿਲਾ ਜਾ ਫਿਰ ਭੱਜ ਕੇ। ਅੱਛਾ ਚਾਚਾ।
ਲਾਲਾ ਚਾਚਾ।
ਉਹ ਕਿੱਥੇ ਲੁਕੇ ਬੈਠੇ ਹੋ? ਡੈਂਗ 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 ਡੈਂਗ। ਉਹ ਕਿਵੇਂ ਚਾਚਾ?
ਸੂਜ਼ਾ।
ਕਿੱਧਰ ਗਏ ਨੌਜਵਾਨ?
ਇੱਥੇ ਹੀ ਫਿਰਦੇ।
ਗੇਟ ਬੰਦ ਕਰਨ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਜੀ। ਉਹ ਆ ਜਾਓ ਵੀ। ਵਧੀਆ ਵਧੀਆ, ਕੀ ਹਾਲ ਆ ਨੌਜਵਾਨ ਗਵਾਂਢੀ ਮਿੱਤਰ? ਇਹ ਅੱਜ ਤੁਹਾਨੂੰ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਹੋਊਗਾ ਵਲੌਗ 'ਚ। ਇਹ ਵੀ ਆਪਣਾ ਗਵਾਂਢੀ ਆ ਭਾਈ ਚੋਬਰਾ, ਗੱਗੂ ਕੇ ਨਾਲ ਲੱਗਦਾ ਇਸ ਪਾਸੇ ਘਰ। ਤੇ ਉਹ ਕਸ਼ਮੀਰੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਸਾਰੇ। ਗੋਰੀ ਓਏ।
ਬੜੀ ਵਾਰੀ ਦੇ ਯਾਰ।
ਹੁਣ ਚੜਦਾ ਆ ਚਲੀਏ ਫਿਰ। ਜਾਣਾ ਮਿਸਤਰੀ ਨੇ ਯਾਰ, ਕੰਮ ਆ ਮਿਸਤਰੀ ਨੂੰ।
ਕੋਈ ਨਹੀਂ, ਖੜਾ ਕਰੋ ਗੇਟ।
ਮਿਸਤਰੀ ਦੇ ਕੰਮ ਖੈਰ ਗੱਗੂ ਖੂਬ ਲੈਂਦਾ ਭਾਈ ਮਿਸਤਰੀ ਤੋਂ, ਮੰਜਾ ਠੰਡੇ ਛਾਂ ਚ ਡਾਹ ਦੇਣਾ। ਤੇ ਇੱਕ ਗੱਲ ਹੋਰ ਬਾਈ, ਇਹਦੇ ਉੱਤੇ ਥੋੜੀ ਥੋੜੀ ਨਾ ਕਾਗਜ਼ ਪਾ ਕੇ ਮਿੱਟੀ ਪਾਈ ਆ। ਮੈਂ ਉਹਦੇ ਸੱਚ ਨਹੀਂ ਮੰਨਿਆ ਸੀ ਮਿਸਤਰੀ ਦਾ। ਮੈਂ ਜਦੋਂ ਆਇਆ, ਮੈਂ ਛੱਤ ਵਾਲੇ ਦਿਨ ਹੈ ਨਹੀਂ ਸੀ ਨਾ, ਜੈਪੁਰ ਗਏ ਹੋਏ ਸੀਗੇ। ਤੇ ਕੱਲ ਜਦੋਂ ਉੱਥੇ ਤਾਹਾਂ ਚੜੇ ਹੋਏ ਸੀਗੇ, ਉਹ ਬਣਾਉਂਦੇ ਸੀਗੇ ਛੱਤ ਉਹਦੀ, ਤੇ ਉਦੋਂ ਪਤਾ ਲੱਗਿਆ। ਤੇ ਹਲਕੀ ਹਲਕੀ ਮਿੱਟੀ ਤੇ ਤਾਂ ਕਿ ਸ਼ੈੱਡ ਆਪਣਾ ਹਵਾ ਧੱਕਾ ਨਾ ਕਰੇ ਸ਼ੈੱਡ ਨਾਲ। ਠੀਕ ਹੈ ਜੀ ਨਾ? ਹੋਰ ਤਾਂ ਨਹੀਂ ਕੋਈ ਕਾਰਨ ਸੀ? ਠੀਕ ਹੈ। ਹੁਣ ਕੀ ਕਮੀ ਆ? ਚੱਕ ਕੇ ਲਈਏ ਗੇਟ?
ਦੇਖ ਲਓ ਯਾਰ।
ਦੇਖ ਲੈਣੇ, ਦੇਖੀਏ ਬਈ। ਚਲੋ।
ਬਣਾਏਗਾ ਯਾਰ ਤੂੰ ਯਾਰ। ਇਹ ਸਾਲ ਆਉਣਾ ਪਊ ਫਿਰ ਤੇਰੇ।
ਤੂੰ ਸਾਲ ਦੀ ਤਾਂ ਢੂਈ ਮਾਰ, ਮੇਰੇ 4-5 ਦਿਨ ਹੀ ਲਾ ਦੇ, ਇੰਨੇ ਬਥੇਰੇ ਹੈਗੇ। ਖੜਦਾ ਖੁੜਦਾ ਨਹੀਂ ਅੜੀ, ਮੈਂ ਆੜੀ ਟੁੱਟ ਜੂ ਨਹੀਂ।
ਚੱਕ ਕੇ ਅਸੀਂ ਗੇਟ ਧਰਦੇ ਆ ਤੇ ਫਿਰ ਗਾਲਾਂ ਕਰਦੇ ਆ।
ਹੈਲੋ।
ਸਮਝ ਗਿਆ ਨਾ, ਬੰਦਾ ਤੇਜ਼ ਆ।
ਉਹ ਕਿਵੇਂ ਆ ਕਾਲਗਾ? ਦੇਖਦੇ ਹੀ ਨਹੀਂ ਤੂੰ ਤਾਂ ਮੈਨੂੰ। ਹੁਣ ਦੇਖਿਆ ਮਾੜਾ ਜਿਹਾ, ਕਿਸੇ ਨੇ ਰੇਜ ਬੈਠਾਂਗਾ। ਨਾ ਕਾਲਾ ਕਹਦੇ ਮੇਰਾ ਨਾ ਕਾਲਾ, ਐਂ ਕਿਵੇਂ ਦਿਖ ਜੂਗਾ?
ਵਧੀਆ ਠੀਕ ਤਾਂ। ਆਹ ਦੇਖ ਯਾਰ, ਉਹਦਾ ਧੱਕੇ ਨਾਲ ਡੱਕਤਾ ਨਾਂ ਤੇਰਾ ਮੁੰਡਾ ਤਾਂ ਤੂੰ ਬਥੇਰਾ ਗੋਰਾ ਗਾ, ਸਾਨੂੰ ਪਤਾ। ਇੱਧਰ ਦੇਖ ਤੂੰ, ਛਿੱਤਰ ਖਾਣ ਨੂੰ ਤਿਆਰ ਰਿਹਾ ਕਰ, ਉਂਗਲ ਹੀ ਖਾ ਜਾਣਾ ਸੀਗਾ। ਹਾਂ ਚੱਲ ਕਾਲਿਆ, ਫੇਰ ਕਰਦੇ ਆਂ ਗੱਲ। ਆ ਗੇਟ ਧਰ ਲਈ, ਉਹ ਚੋਬਰ ਸੱਦਿਆ ਹੋਇਆ ਗਵਾਂਢੀਆਂ ਦਾ ਉਧਰ ਨਾਲੇ।
ਚੰਗਾ ਓਏ, ਗੇਟ ਧਰ ਲੈ।
ਚੱਲ ਮਿੱਤਰੀਆ, ਚੱਕ ਕੇ ਲਿਆ ਗੇਟ ਯਾਰ।
ਮੈਂ ਗਏ ਤਿੰਨ ਸੀ, ਚਾਰ ਕਿਵੇਂ ਆ ਗਏ? ਚੌਥਾ ਕਿਹੜਾ ਆ ਗਿਆ ਬਾਈ? ਹੈਪੀ ਯਾਰ।
ਲਾ ਲਿਆ।
ਬੜੇ ਘੁਮਾਊਗਾ ਲੱਗਦਾ ਵੈਸੇ ਪੁੱਠਾ ਲਾਏਂਗੇ ਇਹਨੂੰ।
ਘੁਮਾਉਣਾ ਨਹੀਂ।
ਕਿੱਧਰ ਲਈ ਜਾਂਦੇ ਹੋ? ਆਏਂ ਘੁੰਮੀ
ਆਪੇ ਘੁੰਮੀ ਜਾਣਗੇ।
ਉਹ ਧਰ ਲੈ ਤੇਰੇ ਪਾਸੇ ਤੇਰੇ ਤੇ ਇੱਧਰ ਆ।
ਮੈਂ ਡਿੱਗੂ ਆ।
ਤੂੰ ਬਾਹਰ ਰੱਖੇ ਜਾ।
ਇੱਧਰ ਨੂੰ ਕਰਨਾ ਪਊ ਮਿਸਤਰੀ, ਅੰਦਰ ਨੂੰ।
ਇਹ ਤਾਂ ਮੈਂ ਕੋਈ ਨਹੀਂ ਐ ਨਾ ਪਰਾਂ ਕਰ ਥੋੜਾ ਲੋਰ ਲਾ ਖੜਾ ਕਰੋ ਬਈ ਇਹਨੂੰ। ਇੱਧਰ ਆ, ਇੱਧਰ ਆ ਜਾ। ਪਿੱਛੇ ਰੱਖ ਇਹਨੂੰ। ਚਕਾ ਬਾਈ।
ਹੌਲੀ ਉਹ ਇੱਟ ਨਾ ਨਿਕਲ ਜੇ ਥੱਲੋਂ।
ਪਈਆਂ ਬਹੁਤ ਟੰਬੇ ਹੋਏ।
ਪਰਾਂ ਉੱਡ ਜੇ ਯਾਰ ਮਿਸਤਰੀਆ।
ਯਾਰ।
ਹੈਂ? ਕਹਾਂ ਦੂਰ ਤੌਰ ਦੀ ਕਿਤੇ।
ਟੰਬਾ ਲਾਓ ਇੱਥੇ।
ਟੰਬਾ ਲੈ, ਟੰਬਾ ਚੱਕ ਕੇ ਥੱਲੋਂ।
ਆਹ ਲਾ ਕੇ ਫਿਰ ਉਹ ਐ ਵਿੱਚ ਨੂੰ ਹੋ ਜੂਗਾ। ਉਹ ਤਾਂ ਅੱਗੇ ਬਾਹਰ ਇੱਧਰ ਲਾਈ, ਇੱਧਰ ਆ,
ਮਿਸਤਰੀਆ ਤੂੰ ਲਾ ਟੰਬਾ। ਹਵਾ ਤਾਂ ਉੱਧਰੋਂ ਆਉਂਦੀ ਆ।
ਉਹਦਾ ਦੇ ਕਰਾਂ, ਉਹਦਾ ਫਿਰ ਸਪੋਰਟ ਲਾ ਦੇ ਕਰਾਂ।
ਤੱਕ ਨਾ।
ਆਏ ਆਏ ਨੂੰ ਕਰਨਾ ਯਾਰ।
ਟੰਬਾ ਸਿੱਧਾ ਕਰ, ਟੰਬਾ ਸਿੱਧਾ ਕਰ।
ਓਏ ਖਰਚਾ ਲਾਉਣਾ।
ਥੱਲੋਂ ਇੱਧਰ ਨੂੰ ਕਰ ਦੋ ਗੁਰੂ।
ਲੈ ਲਾ।
ਖਿੱਚ।
ਮੈਂ ਕਹਿੰਦਾ ਫਿਰ ਤਾਂ ਗੇਟ ਦੇ
ਖਿੱਚ ਵੀਰੇ।
ਹਾਂ, ਕਿੱਧਰ ਨੂੰ?
ਤੇਰੇ ਕਨੀ ਨੂੰ।
ਇੱਧਰ।
ਫਿਰ ਪੌੜੀ ਚੜ੍ਹ ਜਾ।
ਬਸ ਕਰਾਂ, ਬਸ ਹੋਈ। ਲੈ ਦੇ ਕਰਾਂ। ਐਂ ਕਰੋ ਟੰਬਾ।
ਟੰਬਾ ਸਿੱਧਾ ਰੱਖ ਬਣਾ ਕੇ ਤੂੰ ਗਾਵ ਉਹਦੀ।
ਠੀਕ ਹੈ।
ਤਾਂ ਕਰ ਦੇ।
ਬਸ। ਲੈ ਜਾ।
ਉਹ ਲੱਗੂਗਾ ਦੂਜੇ ਨਾਲ ਉਹਦੇ ਟੰਬਾ ਆਰਾਮ ਕਰ ਦੇਣਾ ਮਿਸਤਰੀ ਹੋਰ।
ਕੋਈ ਨਹੀਂ ਕਰਾਂ, ਨਹੀਂ ਲੱਗਦਾ ਕਰਾਂ, ਉਹ ਕੋਈ ਖੜਾਇਆ।
ਮਿਸਤਰੀ ਇੱਥੋਂ ਆਇਆ ਹੈ ਡਿੱਗੂ, ਇੱਧਰੋਂ ਆਇਆ ਉੱਡੂ ਇਹ।
ਲਾ ਦੇ ਕਰਾਂ। ਉਹਨੇ ਤੂੰ ਫੜ ਕੇ ਰੱਖਾ ਜੀ ਲਾਉਣੇ।
ਇਹ ਲਾਉਣੇ।
ਤੂੰ ਸੂਝ ਨਹੀਂ ਹੁੰਦਾ।
ਮੇਰੇ ਉੱਤੇ ਡਿੱਗ ਪੂਗਾ।
ਨਹੀਂ ਲੱਗਦਾ ਯਾਰ, ਟੰਬਾ ਲਾ ਰੱਖਿਆ ਕਿਉਂ ਨਹੀਂ ਯਾਰ?
ਬਾਹਲਾ ਉੱਚਾ ਪਿਆ ਉਹ ਤੂੰ ਕਿਤੇ ਨੀਵਾਂ।
ਖੱਡਾ ਕਿਤੇ ਹੋਰ ਫਿਰਦਾ ਯਾਰ।
ਲਾਵਾਂਗੇ ਤਾਂ ਧਰ ਤਾਂ ਅੰਦਰ ਤੁਸੀਂ।
ਲਾਉਣ ਤਾਂ ਜਾਣਦਾ ਗੇਟ ਤੋਂ।
ਨਾ ਯਾਰ, ਮੈਂ ਜਾਣਦਾ ਨਹੀਂ ਯਾਰ।
ਲਾਏ ਨਾ ਹੁੰਦਾ।
ਹਨਾ ਚਾਚਾ?
ਸਿੱਖਦੇ ਆ ਇੱਥੇ।
ਹਾਂ, ਸਿੱਖਦੇ ਹੀ ਆ।
ਸਿੱਖਦਾ ਇੱਥੇ।
ਸਿੱਖਦੇ ਆ।
ਆ ਪਹਿਲਾ ਗੇਟ ਆ ਤੇਰਾ ਅੱਜ?
ਹਾਂ ਹਾਂ, ਪਹਿਲਾ ਗੇਟ ਆ ਮੇਰਾ। ਵੀ ਪਾਰ ਪਾ ਟੱਪ ਜਾ। ਆਰ ਪਾਰ ਟੱਪ ਜਾ।
ਚਲੋ ਡੱਪ ਜੋ ਰੱਖ ਦੇ ਕਰਾ।
ਆ ਗਿਆ।
ਕਿਵੇਂ ਲਾਵੇ?
ਹਾਂ, ਅੱਗੇ ਸਪੋਰਟ ਇੱਕ ਆਪਣੀ।
ਵੱਡੀ ਬਾਹਰ ਕੱਢ ਕੇ ਰੱਖਣੀ ਪਹਿਲਾਂ।
ਪਿੱਛੇ ਕਰ, ਸਾਡੇ ਕੋਲ ਕਰ, ਸਾਡੇ ਕੋਲ ਕਰ।
ਰੱਖੋ, ਚਲੋ।
ਆ ਇੱਧਰ ਕਰ, ਆਈ ਨੂੰ ਕਰ।
ਚੱਕੋ ਮਾੜਾ।
ਉਹ ਇਹ ਕਹਿੰਦਾ
ਜੇ ਟਿਕਣ ਟੁਕਣ ਲੱਗਿਆ ਤਾਂ ਹਿਸਾਬ ਸਿਰ ਹੋ ਜੀ।
ਇੱਧਰ ਨਾਲ ਲੱਗ ਜੂ, ਡਿੱਗੂ ਕਿੱਧਰ ਇਹ?
ਪਰਾਂ ਕਿੰਨਾ ਕੁ ਮਿਸਤਰੀ ਕੰਧ ਬੰਨੀ ਹੈ?
ਕੋਈ ਨਹੀਂ, ਕੋਈ ਕਰਾਂ ਸੈੱਟ ਹੁੰਦਾ।
ਥੋੜਾ ਜਿਹਾ ਕਰ ਮਿਸਤਰੀ।
ਖੜ ਜਾ, ਕੱਲਾ ਨਾ ਪੰਗਾ ਲਈ ਪਹਿਲਾਂ, ਇੱਧਰੋਂ ਨਾ ਲੈ ਜੀ ਥੱਲੇ।
ਚੱਕ।
ਥੱਲੇ ਤੋਂ ਇੱਕ ਤੋਂ ਬੋਲ।
ਹੈ।
ਫੜ ਕੇ ਰੱਖੀ।
ਇੱਧਰ ਤਾਂ ਉੱਤੋਂ ਵੀ ਧੱਕ ਕੇ ਰੱਖੀ।
ਖੜ ਜਾ, ਤੱਕ ਰੱਖੇ ਥੋੜੇ।
ਉਹ ਫੜ ਕੇ ਰੱਖ, ਕਿਸੇ ਪਾਸੇ ਨਾ ਕਰੀ।
ਫੜਦੇ ਹੀ ਨਹੀਂ, ਫੜਦੇ ਨਹੀਂ।
ਇੱਟਾਂ ਨਾਲ ਦਾ ਘਰ ਭਰਿਆ ਪਿਆ ਸਾਰਾ ਯਾਰ।
ਲੱਗੇ ਚੱਕ ਓਏ, ਹੌਲੀ ਚੱਕੇ ਬਾਈ। ਤੇਰਾ ਕਰਨਾ ਸੈੱਟ ਨਾ ਗਾਹਾਂ ਕਰ ਗੁੱਗੀ ਮੈਂ।
ਹੌਲੀ ਹੌਲੀ।
ਚੱਲ ਹੌਲੀ ਤਿਆਰ ਹੋ।
ਉਹ ਇੱਧਰੋਂ ਧੱਕ ਕੇ ਰੱਖ ਮਾੜਾ ਜਿਹਾ।
ਤਾਂ ਤਾਂ
ਬਾਹਰ ਨੂੰ ਵਗ ਗਿਆ।
ਬਾਹਰ ਨੂੰ ਵਗ ਗਿਆ, ਖੜ ਜਾ।
ਖੜ ਜਾ, ਪਿੱਛੇ ਮਾੜੇ ਬੈਕ ਮੋੜੋ ਬਸ ਓਏ।
ਬਸ। ਚੱਲ।
ਆਉਣ ਦੇ।
ਖੜ ਜਾ।
ਹੁਣ ਖੜ ਜਾ, ਹੁਣ ਫਲੋ ਕਰ ਇੱਧਰ।
ਫੜ ਇਹਨੂੰ।
ਇਹਦੇ ਥੱਲੇ ਬਿੱਟ ਲਾਉਣੀ ਪਊ।
ਕਿਹਦੇ?
ਇਹਦੇ ਥੱਲੇ।
ਚੱਲ ਲਾਉਣੇ ਆ।
ਕਰਦੇ ਆ ਕੋਲ।
ਐਂ ਕਰ, ਸਪੋਰਟ ਲਾ ਦੋ ਕਰਾਂ ਉਹ ਓਏ।
ਕਿਹੜੇ ਲੱਕੜ ਦੀ?
ਆਹੋ, ਉਹ ਪੀੜੀ। ਮੋਟਰਸਾਈਕਲ ਤੇ ਰੰਗੇ ਗੁਰੂ ਫਲੋ ਹੈ ਉਹ।
ਭਾਰੀ ਆ ਮਿਸਤਰੀ, ਇਹ ਟੰਬਾ ਥੋੜਾ ਧਿਆਨ ਨਾਲ।
ਹਾਂ।
ਹੈ।
ਮੋਟਰਸਾਈਕਲ ਨਾਲ
ਥੋੜੀ ਲੱਗ ਉੱਚੀ ਫਿਰ ਤਾਂ ਰੰਗੇ ਗੁਰੂ ਮੋਟਰਸਾਈਕਲ ਲੰਘਾ ਲੈ।
ਗੱਗੇ ਇੱਧਰ ਆ, ਲੱਗੇ ਪਏ ਬਾਈ ਹੋਰ ਫੜਨਾ ਇਹਨੂੰ। ਇਹ ਤੋਂ ਇੱਧਰ ਆ। ਆ ਫੜੀ ਇੱਧਰ ਹੈਪੀ ਯਾਰ।
ਫੜੀ ਰੱਖਿਆ ਦਾ ਕੋਈ ਕੰਧ ਖਾਓ।
ਉਧਰ ਨੂੰ ਦੋਨੇ ਗੇਟ ਵਿਚਾਲੋਂ ਉਧਰ ਨੂੰ ਜਾਣਗੇ ਮਿਸਤਰੀ।
ਚੱਕ ਗਈ।
ਹੈ, ਚਲੋ।
ਦੇਖੀ।
ਹਾਂ, ਕੀ ਉਧਰ ਹੱਥ ਰੱਖਦਾ?
ਹੈਪੀ ਹਾਂ ਕਰ ਮੇਰੇ ਕੋਲ ਵੀਡੀਓ ਗੇਟ।
ਹੱਥ ਦੇ ਵਿਚਾਲੇ ਹੱਥ ਕਿੱਧਰ ਕਰ ਰੱਖਿਆ?
ਵੱਡਾ ਕਰ ਲਿਆ ਗੇਟ ਭਾਵੇਂ ਤਾਂ ਕੌਲੇ ਵੱਡੇ ਕਰਤੇ ਓਏ।
ਨਹੀਂ, ਕੋਲੇ ਵੱਡੇ ਕਿੱਥੇ ਯਾਰ, ਖੜ ਜਾ।
ਹਾਂ।
ਉਧਰ ਵੀ ਉਧਰ ਬਾਹਰ ਗਿਆ, ਉਹ ਵੀ ਗਿਆ ਹੋਇਆ।
ਇੱਧਰ ਹਾਂ, ਵਾਧਾ ਚਾਰ ਉਂਗਲਾਂ।
ਇੱਧਰ ਕਰ ਲਓ ਨਾ, ਇਹ ਤਾਂ ਪੂਰਾ ਪੂਰਾ ਹੀ ਆ।
ਆਇਨ ਕੰਨ ਨਹੀਂ ਕਰਨਾ ਯਾਰ।
ਕਿਵੇਂ?
ਨਾ ਕਰਕੇ ਬਸ ਸਾਹਮਣੇ ਰੱਖੋ। ਖੜੇ ਫੇਰ ਲਾ ਲਾਂਗੇ ਯਾਰ।
ਹਾਂ, ਇੱਥੇ ਖੜ ਲੈਨੇ ਬਸ, ਖੜ।
ਐਂ ਕਰੋ ਯਾਰ, ਕੁੰਡਾ ਜੜ ਲਾ ਮਿਸਤਰੀ, ਕਹਿੰਦਾ ਦੋਨੇ ਗੇੜੇ ਕਾ ਸੌਖੇ ਰਿਸਕ ਜਾਣਗੇ।
ਉਹੀ ਕਰਾਂ ਕਰਾਂ ਥੱਲੇ ਆ ਲਾ ਲਈ ਪੇਟ ਇੱਕ ਲਾ ਲਈ।
ਇੱਧਰ ਹੁਣ ਬਾਹਲੀ ਲੱਗ ਜੂਗਾ, ਹੋ ਜੂਗਾ ਚੱਕਾਂ।
ਚੱਕ ਕੇ ਖੜ ਜਾ, ਮੈਂ ਆਵਾਂ।
ਆ ਜਾ।
ਖੜ ਜਾ, ਖੜ ਜਾ।
ਚੱਲ।
ਇੱਟ ਨਹੀਂ ਆਉਂਦੀ ਯਾਰ ਲੱਗ ਨਾਲ। ਰੁਕ ਜਾ, ਰੁਕ ਜਾ।
ਤਾਂ
ਪਤਲਾ ਉਹ ਪੱਤੀ ਪੁੱਤੀ ਲਾ ਦਿੰਦੇ ਆ।
ਹੈ ਇੱਥੋਂ ਉਹ ਚੱਕਣਾ ਯਾਰ, ਬੱਤੇ ਚੱਕ ਲਾੜੀ, ਬੱਤੇ ਪਏ ਨੇ ਯਾਰ।
ਹੂੰ। ਰੁਕ ਜਾ, ਮਾੜਾ ਜਿਹਾ ਫੜ ਕੇ ਰੱਖੀ।
ਛੱਡ ਦੇ।
ਬੱਤੇ ਤਾਂ ਇੱਥੇ ਹੋਣਗੇ ਯਾਰ।
ਤੇ ਭਰਤ ਪਾ ਕੇ ਫਿਰ ਲੱਗਦਾ, ਫਿਰ ਨਜ਼ਾਰਾ ਆਉਂਦਾ ਬਾਈ।
ਹੈਂ?
ਭਰਤ ਪਾ ਕੇ ਲੱਗਦੇ।
ਹੋਰ ਮਿਸਤਰੀ ਆਹ ਲੱਗ ਜੂ ਯਾਰ, ਆਹ ਲੱਗ ਜੂਗਾ।
ਇਹ ਕਿਹੜਾ ਮੰਨਦੇ ਬਾਈ।
ਦੇਖਦੇ ਆ ਚੱਲ। ਚਲੋ ਚੱਕ ਗੱਗੂ। ਘਟ ਗਿਆ ਹੈ ਨਾ।
ਹੁਣ ਆ ਕਰ।
ਕੁੰਡਾ ਜੜ ਕੇ ਦੇਖ ਲੈ ਯਾਰ।
ਆਪਣਾ ਕੁੰਡਾ ਨਹੀਂ, ਆਪਣਾ ਇਹ ਧੱਕਾ ਐ ਗੇਟ ਇਹਦੇ ਕਿ ਬਾਈ ਕਨੀ ਹੈਪੀ ਕਨੀ
ਇਹਦੇ ਬੰਨੇ ਗੱਗੂ
ਲੱਗ ਗਿਆ ਨਾਲ।
ਆਹ ਥੱਲੇ ਕਰਨਾ ਪਊ ਮਾੜਾ ਹੈ।
ਚੱਕਣਾ ਪਊਗਾ। ਚੱਕਣਾ ਪਊ।
ਇੱਥੋਂ ਚੱਕਣਾ ਪਊ ਗੱਗੂ, ਤਾਂ ਚੱਕੀ ਮਾੜਾ ਇੱਥੋਂ, ਇੱਥੋਂ ਬਚਾ ਲਓ ਥੋੜਾ।
ਓਏ
ਆਜੋ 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 ਆਜੋ। ਕਾਂ ਨੂੰ ਖੇਡ ਲੈਣ ਦੇ ਤੈਨੂੰ, ਕੀ ਕਹਿੰਦੇ ਗੇ? ਸੰਗਲ ਜੀ ਵਾਲਾ ਨਾ ਹੋਵੇ ਤਾਂ ਨਾ ਡਲੀ ਵੱਜੂ ਉਹਨਾਂ ਦੇ ਨਾ। ਅਰੇ ਆਓ ਭੋਲੂ।
ਇਹ ਭਾਵੇਂ ਦਾ ਇੱਕ ਖੁੱਦੂ ਹੀ ਹੈ ਨਾ, ਉਹ ਨਿੱਕਾ ਮੋਟੂ ਜਿਹਾ।
ਆ ਡਰਾ ਤੇ ਇਹਨੇ ਸ਼ੋਰ ਜੇ ਨੇ। ਮਿਸਤਰੀ ਡਲੇ ਬਹੁਤ ਆ ਕਿ ਹੋਰ ਕੁੱਟਣੇ ਆ?
ਉਤਲਾ ਪਰਲੇ ਹੀ ਕੰਮ ਆਪਾਂ।
ਅੱਛਾ ਗੇ।
ਤੂੰ ਸਾਲਾ ਕੁੱਟਣਾ ਜਵਾਕਾਂ ਨੂੰ ਲੱਗਿਆ ਕਰ ਯਾਰ।
ਮੈਂ ਤਾਂ ਨੇਰੀ ਲਿਆ ਰੱਖੀ ਆ, ਗੱਗੂ ਤੋਂ ਚੱਕੇ ਨਹੀਂ ਜਾਂਦੇ। ਠੀਕ ਹੈ।
ਮੈਂ ਤਾਂ ਆਪ ਮਿਸਤਰੀ ਯਾਰ ਕੱਢੀ ਨਹੀਂ ਘਰੋਂ, ਸਾਰਾ ਸਿਆਲ ਲੰਘ ਗਿਆ।
ਮਿਸਤਰੀ ਤੈਨੂੰ ਘਰੇ ਕੱਢਣ ਨੂੰ ਫਿਰਦਾ ਗਾ। ਹੈਂ ਗੱਗੂ?
ਕੰਮ ਅੱਜ ਖਾਸਾ ਤੇ ਕੋਲੇ ਨੂੰ ਲਿਪਣਾ ਰਹਿ ਗਏ ਤੇ ਕੱਲ ਛੱਤ ਪਾਈ ਆ ਲੈਂਟਰ ਬਸ।
ਹੋਰ ਸਿਰ ਨੈਟ ਮਾੜੀ ਜੀ।
ਨਾ ਬਸ ਕੀ ਯਾਰ ਤੁਸੀਂ
ਸੈੱਟ ਆ।
ਖਾਸਾ ਮੈਨੂੰ ਪਤਾ ਵੀ ਹੁਣ ਬਸ ਕਰਿਆ ਨਾ ਕਾਵਾ ਨਹੀਂ ਕਰਿਆ ਤਾਂ ਹੁਣ ਤਾਂ ਤੇ ਫਿਰ ਮੈਂ ਕਿਹਾ ਕਣਕ ਨੂੰ ਆਹ ਕਰਾ ਲੈਣਾ ਬਸ। ਉਹਦਾ ਠੀਕ ਆ। ਤੇ ਉਹ ਕੀ ਹੁੰਦੇ ਆ ਕਰ ਲਿਆ ਬਾਥਰੂਮ
ਇਧਰੋਂ ਕੰਮ ਮੁੱਕਿਆ ਮਿਸਤਰੀਆ?
ਅੱਜ ਘਰੋਂ ਕੱਢ ਲਾਂਗੇ ਬਾਈ ਮੈਨੂੰ।
ਹੈਂ? ਘਰੋਂ ਤਾਂ ਹੁਣ ਮਿਸਤਰੀਆ ਤੂੰ ਆਪ ਹਿਸਾਬ ਲਾ ਲਾ, ਗੇਟ ਕੋਲੇ ਲੈ ਆਏ ਹੌਲੀ ਹੌਲੀ ਕਿ ਨਹੀਂ ਵੀਰੇ? ਉਹ ਲੱਗੇ ਸੀ ਬਾਈ ਕੋਠੀ ਦੇ ਪਿਛਲੇ ਪਾਸੋਂ ਤੇ ਇੱਧਰ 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 ਲਿਆਉਂਦੇ ਲਿਆਉਂਦੇ ਬਰਾਂਡਿਆਂ ਤੇ ਲਿਆ ਕੇ ਤੇ ਹੁਣ ਗੇਟ ਕੋਲੇ ਕੋਲਿਆਂ ਕੋਲੇ ਲੈ ਆਂਦਾ ਬਸ। ਇਸ ਤੋਂ ਬਾਅਦ ਕਹਿੰਦੇ
ਬਾਈ ਦਫਾ ਹੋ।
ਤੋਰ ਦਿਆਂਗੇ।
10 ਰੁਪਏ ਪਤਾਸੇ ਮੱਥਾ ਟੇਕ ਕੇ 50 ਦੇ।
ਹਜੇ ਤਾਂ ਐ ਨਹੀਂ ਤੋਰਦੇ ਚਾਚਾ ਕਿ ਨਹੀਂ?
ਹੋਰ ਠੀਕ ਆ।
ਤੂੰ ਹੁਣ ਭੱਜਣ ਨੂੰ ਫਿਰਦਾ ਚਾਚਾ ਯਾਰ, ਕੰਮ ਹੋਰ ਹੈਗਾ ਕਰਦਾ ਨਹੀਂ ਇਹ।
ਅੱਛਾ, ਕੰਮ ਕਰੂਗਾ ਯਾਰ, ਕੰਮ ਕਿਉਂ ਨਹੀਂ ਕਰਦਾ ਹੈਗਾ?
ਸੌਖਾ ਰਹਿੰਦਾ ਉਹ।
ਬਾਈ ਗੱਲ ਸੁਣ ਮੇਰੀ ਯਾਰ।
ਮੈਂ ਨਹੀਂ ਸੁਣਦੇ ਗੱਲ ਬਸ ਅਸੀਂ ਯਾਰ।
ਬਸ ਤੂੰ ਨਾ ਸੁਣ ਯਾਰ ਬਾਈ।
ਚਾਚੇ ਨੂੰ ਸੁਣਾ ਦੇ ਚੱਲ, ਮੈਂ ਨਹੀਂ ਸੁਣਦਾ, ਮੈਂ ਕੰਨ ਬੰਦ ਕਰ ਲਾਂ।
ਸਰਪੰਚ ਹੈ ਉਹ, ਘਰ ਢਾਹ ਰੱਖਿਆ ਸਾਰਾ ਹੁਣ।
ਕੰਮ ਕੁੰਮ ਵਧੀਆ ਚੱਲੂ ਆਪਣਾ
ਉਹ ਮੈਨੂੰ ਉਡੀਕੀ ਜਾਂਦਾ, ਜਾਣਾ ਉਹਨੇ।
ਹੋਰ ਸਾਡਾ ਵੀ ਢਹਿ ਹੀ ਪਿਆ ਘਰ ਹੁਣ।
ਕਰ ਲਈ ਗੱਲ ਪਤਾ ਹੋਇਆ ਨਹੀਂ ਨੂੰ ਅੱਜ।
ਮੈਂ
ਲਿਆ ਬਾਈ ਬਜਰੀ ਓਏ।
ਠੀਕ ਹੈ ਜੀ।
ਉਹ ਟਾਰਾ ਰੱਖਾ, ਬਜਰੀ ਲਿਆ।
ਓ ਬੱਲੇ, ਚਲੋ।
ਡੋਣ ਲੱਗ ਗਈ ਇਧਰ। ਕੋਣ ਕੋਣ ਨਹੀਂ ਖੋਲਾਂਗੇ।
ਲੈ ਚੈੱਕ ਬਈ, ਤੇ ਕਰਤਾ ਗੇਟ ਫਿੱਟ ਤੇ ਥੱਲੇ ਸਪੇਸ ਵਾਧੂ ਆਉਂ ਲੰਘਣ ਨੂੰ, ਤੇ ਆਉਂਦੇ ਜਾਂਦੇ ਲੋਕ ਝੇਡਾਂ ਕਰਦੇ ਜਾਂਦੇ ਆ ਕਿ 2 ਕੁ ਫੁੱਟ ਹੋਰ ਚੱਕ ਤਾਂ ਚੱਕ ਲੈਂਦੇ ਕਿ ਗੇਟ ਖੋਲਣ ਦੀ ਲੋੜ ਹੀ ਨਹੀਂ ਸੀ। ਕਹਿੰਦੇ ਮਿੱਤਰਿਆ, ਹੈਲੋ, ਮੈਂ ਕਿਹਾ ਆਉਂਦੇ ਜਾਂਦੇ ਲੋਕ ਸਾਨੂੰ ਝੇਡਾਂ ਕਰਦੇ ਜਾਂਦੇ, 2 ਕੁ ਫੁੱਟ ਹੋਰ ਤਾਂ ਚੱਕ ਲੈਂਦੇ, ਗੇਟ ਖੋਲਣ ਦੀ ਲੋੜ ਹੀ ਨਹੀਂ ਸੀ। ਤੇ ਖੈਰ ਠੀਕ ਆ, ਥੱਲੇ ਦੀ ਲਾਂਘਾ ਹੈਗਾ ਤੇ ਮਿੱਟੀ ਭਾਈ ਨੌਜਵਾਨ ਦੇ ਸੁੱਖ ਨਾਲ ਵਾਧੂ ਪਊਗੀ ਘਰੇ। ਬਸ ਆਹ ਤੇ ਨਾਲ ਬਰਾਬਰ ਜੀ ਖੜੀ, ਕਿੰਨੇ ਫੁੱਟ ਹੋ ਜੂ?
5 ਫੁੱਟ ਦਾ ਕੱਦ ਹੀ ਹੈਗਾ। 1.5 ਫੁੱਟ ਨੀਵੀਂ ਆ ਇਹ।
5 ਫੁੱਟ, 6 ਫੁੱਟ ਦਾ ਨੌਜਵਾਨ ਆ ਸਾਡਾ ਹੈ।
1.5 ਫੁੱਟ ਨੀਵੀਂ, 1.5 ਫੁੱਟ ਨੀਵੀਂ ਆ ਉਹ ਕੋਠੀ ਨਾਲੋਂ।
ਆਹਾ।
ਹਾਂ, 1.5 ਫੁੱਟ ਨੀਵਾਂ ਹੈ ਜੀ।
ਫਿਰ ਮਿੱਟੀ ਇੰਨੀ ਕੀ ਪਾਵਾਂ ਹੁਣ, ਆਏ ਮਿੱਟੀ ਨਾਲ ਤਾਂ ਨਹੀਂ ਘਰ ਭਰਤਾਂਗੇ। ਮੁੰਡਿਆਂ ਨੇ ਘਰ ਭਰਤੇ, ਖਾਲੀ ਹੱਥ ਘਰੋਂ ਸੀ ਤੁਰੇ ਕੰਡੀ ਚੱਕ ਕੇ। ਚੱਲ ਮਿਸਤਰੀ, ਮੈਂ ਜਾਵਾਂ ਹੁਣ ਟਾਈਮ ਨਾਲ, ਨੀਰਾ ਚਾਰਾ ਪਾ ਲੂੰਗਾ, ਰੋਜ਼ ਲੇਟ ਹੋ ਜਾਣਾ।
ਧੰਨਵਾਦ ਬਈ ਤੇਰਾ।
ਧੰਨਵਾਦ ਤੇਰਾ ਵੀ ਬਹੁਤ ਬਹੁਤ, ਜਿਹੜਾ ਤੂੰ ਮੇਰੇ ਉਧਰ ਕੰਮ ਕਰਾਤਾ ਜਿਹੜਾ ਰਹਿੰਦਾ ਸੀਗਾ।
ਮੈਂ ਕੋਣ ਬਈ।
ਕੋਈ ਨਹੀਂ ਕੀ ਯਾਰ, ਬਸ ਯਾਰ ਮਿਸਤਰੀ ਆੜੀ ਟੁੱਟ ਗਈ। ਕਿੱਧਰ ਗਿਆ ਗੋ ਮਿਸਤਰੀ? ਮਾਰ ਬੋਲ, ਪ੍ਰਸ਼ਾਦੇ ਛਕ ਲੋ।
ਮਿਸਤਰੀ ਓਏ।
ਅੰਦਰ ਹੀ ਬੈਠਾਂਗੇ, ਮੈਂ ਬਾਹਰ ਆਵਾਜ਼ਾਂ ਮਾਰੀ ਜਾਂਦਾ ਭਾਈ। ਪ੍ਰਸ਼ਾਦਾ ਛਕ ਲਓ ਭਾਈ। ਲੋ ਜੀ ਸਾਹਿਬ ਜੀ, ਤਿੰਨੇ ਕੌਲੀਆਂ ਤੇਰੀਆਂ ਨੇ, ਤਿੰਨੇ ਰੀ ਲਿਆ ਦੇ। ਐਂ ਕਾਹਨੂੰ ਕਰਦਾ ਯਾਰ ਬਾਈ ਯਾਰ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂ, ਤੇ ਹੋਣ ਲੱਗੀ ਕੁਰਬਰ ਕੁਰਬਰ gym 'ਚ। ਤੇ ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤੇ gym ਦੀ ਡਿਊਟੀ ਦਾ ਸਮਾਂ ਤੇ ਬਲੌਗ ਦੀ ਸਮਾਪਤੀ ਦਾ ਬਸ ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤਾਂ ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ। ਕਿਵੇਂ ਮਿੱਤਰਾ, ਵਧੀਆ?
ਵਧੀਆ ਜੀ, ਵਧੀਆ ਹਾਂ।
ਤੂੰ ਵੀ ਕਹਿ ਦੇ ਯਾਰ, ਤੇਰੇ ਆਖੇ ਲੱਗ ਜਾਣਗੇ।
ਕਿਵੇਂ ਜੀ?
ਉਹ ਲਾਈਕ ਸ਼ੇਅਰ ਵਾਲਾ ਕਰਿਓ ਭਾਈ, ਚੋਬਰ ਨੇ ਕਿਹਾ ਗਾ ਪੱਗ ਸਜਾ ਕੇ।
ਲਾਈਕ ਸ਼ੇਅਰ ਕਰੋ ਜੀ। ਨਹੀਂ।
ਹਾਂਜੀ।
ਬੈਂਚ ਬਣਾ ਕੇ।
ਹਾਂ, ਬਸ ਇੱਥੋਂ ਬਣਾ ਦਿੰਨੇ ਆ। ਟਿੱਡ ਗਈ ਹੈ, ਡਿੱਗ ਪੈਗੀ। ਠੀਕ ਆ, ਚੰਗਾ, ਓਕੇ ਬਾਈ, ਓਕੇ। ਹਾਂ, ਸਹੀ ਆ, ਠੀਕ ਆ ਬਾਈ। ਤੇ subscribe ਕਰ ਲਿਓ, ਨਵੇਂ ਆਏ ਹੋ ਤਾਂ ਫੋਲੋ ਵੀ ਲਾਜ਼ਮੀ ਕਰ ਲਿਓ। ਤੇ ਮਿਲਦੇ ਆ ਕੱਲ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਜੀ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ।